ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੇ ਨਵੇਂ ਵਲੌਗ ਵਿੱਚ ਸਵਾਗਤ ਹੈ। ਹਾਂਜੀ ਫਰੈਂਡਸ, ਅੱਜ ਦੀ ਵੀਡੀਓ ਹੈਗੀ ਹੈ ਜੀ, ਮੈਂ ਦਿਨ ਵਿੱਚ ਕਿੰਨੇ ਸੂਟ ਸਟਿਚ ਕਰ ਲੈਂਦੀ ਹਾਂ ਤੇ ਮੈਂ ਦਿਨ ਵਿੱਚ ਜ਼ਿਆਦਾ ਸੂਟ ਕਿਵੇਂ ਸਟਿਚ ਕਰ ਲੈਂਦੀ ਹਾਂ, ਮੈਂ ਕਿਹੜੇ ਟਿਪਸ ਫੋਲੋ ਕਰਦੀ ਹਾਂ ਜਿਹਦੇ ਨਾਲ ਕਿ ਮੈਂ ਦਿਨ ਵਿੱਚ ਜ਼ਿਆਦਾ ਸੂਟ ਸਟਿਚ ਕਰ ਲੈਂਦੀ ਹਾਂ। ਹਾਂਜੀ ਫਰੈਂਡਸ, ਮੈਂ ਰਾਤ ਨੂੰ ਸੂਟਾਂ ਦੀ ਕਟਿੰਗ ਕਰ ਲੈਂਦੀ ਹਾਂ। ਜਿਹੜੇ ਵੀ ਮੈਂ ਦੂਸਰੇ ਦਿਨ ਸੂਟ ਦੇਣੇ ਹੁੰਦੇ ਆ ਜੀ, ਮੈਂ ਰਾਤ ਨੂੰ ਹੀ ਕਟਿੰਗ ਕਰਕੇ ਰੱਖ ਲੈਂਦੀ ਹਾਂ। ਜੇ ਮੈਂ ਕੋਈ ਲਾਈਨਿੰਗ ਵਾਲਾ ਸੂਟ ਦੇਣਾ ਹੁੰਦਾ ਤਾਂ ਮੈਂ ਰਾਤ ਨੂੰ ਹੀ ਲਾਈਨਿੰਗ ਵਗੈਰਾ ਸੂਟ 'ਤੇ ਅਟੈਚ ਕਰ ਲੈਂਦੀ ਹਾਂ। ਅਤੇ ਜਿਹੜੀ ਮੈਨੂੰ ਕੋਈ ਵੀ ਧਾਗਾ ਵਗੈਰਾ ਚਾਹੀਦਾ, ਰੀਲ, ਬੁਕਰਮ, ਗਲਾ, ਕੈਂਚੀ, ਜਿਹੜਾ ਵੀ ਸਮਾਨ ਹੁੰਦਾ ਜੀ ਆਪਣੇ ਸਿਲਾਈ ਕਰਨ ਵਾਸਤੇ, ਉਹ ਸਾਰਾ ਸਮਾਨ ਮੈਂ ਰਾਤ ਨੂੰ ਆਪਣੀ ਮਸ਼ੀਨ 'ਤੇ ਰੱਖ ਦਿੰਦੀ ਹਾਂ ਜਾਂ ਆਪਣੇ ਕਾਊਂਟਰ ਜਿੱਥੇ ਮੈਂ ਸੂਟ ਦੀ ਕਟਿੰਗ ਕਰਦੀ ਉਹਦੇ 'ਤੇ ਰੱਖ ਦਿੰਦੀ ਹਾਂ, ਤਾਂ ਜੋ ਮੇਰਾ ਸੁਬਾਹ ਟਾਈਮ ਵੇਸਟ ਨਾ ਹੋਵੇ। ਇਹਨਾਂ ਚੀਜ਼ਾਂ ਵਿੱਚ ਲੱਭਣ 'ਚ ਕਈ ਵਾਰ ਕੀ ਹੁੰਦਾ, ਆਪਾਂ ਇੱਧਰ ਉੱਧਰ ਰੱਖ ਦਿੰਦੇ ਹਾਂ ਨਾ ਜੀ, ਅਤੇ ਕਈ ਵਾਰ ਆਪਾਂ ਨੂੰ ਨਹੀਂ ਵੀ ਕੋਈ ਚੀਜ਼ ਲੱਭਦੀ, ਅਤੇ ਮੈਂ ਸਾਰਾ ਕੁਛ ਰਾਤ ਨੂੰ ਇਕੱਠਾ ਆਪਣੇ ਕਾਊਂਟਰ 'ਤੇ ਜਾਂ ਮਸ਼ੀਨ 'ਤੇ ਰੱਖ ਲੈਂਦੀ ਹਾਂ। ਅਤੇ ਇਸ ਤੋਂ ਬਾਅਦ ਫਿਰ ਮੈਂ ਜਦੋਂ ਵੀ ਮੈਨੂੰ ਟਾਈਮ ਮਿਲਦਾ, ਸੁਬਾਹ ਰੋਟੀ ਬਣਾਉਣ ਤੋਂ ਬਾਅਦ ਆਪਣੇ ਕੋਲ ਕਈ ਵਾਰ ਟਾਈਮ ਹੁੰਦਾ ਜੀ, ਜਾਂ ਆਪਾਂ ਜਦੋਂ ਘਰ ਦੀ ਸਾਫ਼ ਸਫਾਈਆ ਕਰਦੇ ਹਾਂ, ਆਪਣੇ ਕੋਲ ਦੁਪਹਿਰੇ ਦਸ ਗਿਆਰਾਂ ਵਜੇ ਇੱਕ ਦੋ ਘੰਟੇ ਹੁੰਦੇ ਆ ਜੀ, ਅਤੇ ਫਿਰ ਦੁਪਹਿਰ ਵੇਲੇ 'ਤੇ ਰੋਟੀ ਖਾਣ ਆ ਜਾਂਦੇ ਆ, ਅਤੇ ਇਸ ਤੋਂ ਬਾਹਰ ਵੀ ਆਪਣੇ ਕੋਲ ਦੋ ਤਿੰਨ ਘੰਟੇ ਹੁੰਦੇ ਆ ਜੀ, ਅਤੇ ਆਪਾਂ ਉਦੋਂ ਸੂਟ ਸਟਿਚ ਸਟਿਚਿੰਗ ਕਰ ਸਕਦੇ ਹਾਂ। ਕਿਉਂਕਿ ਜੀ ਆਪਣਾ ਦਿਮਾਗ ਸਿਰਫ ਆਪਣੇ ਇੱਧਰ ਹੀ ਹੁੰਦਾ ਵੀ ਆਪਾਂ ਸੂਟ ਸਟਿਚਿੰਗ ਕਰਨੇ ਆ, ਨਾ ਕਿ ਆਪਾਂ ਨੂੰ ਐਂ ਹੁੰਦਾ ਮੈਂ ਕੋਈ ਸਮਾਨ ਲੱਭਣਾ ਹੈਗਾ। ਮੈਂ ਸੂਟ ਜਦੋਂ ਤੋਂ ਆਪਾਂ ਸਮਾਨ ਲੱਭਦੇ ਹਾਂ, ਆਪਣਾ ਟਾਈਮ ਉੱਠਣ ਦਾ ਹੋ ਜਾਂਦਾ। ਕਿਉਂ ਮੈਂ ਇੱਕ House wife ਹਾਂ ਜੀ, ਅਤੇ ਮੈਨੂੰ ਘਰ ਦੇ ਕੰਮ ਵੀ ਕਰਨੇ ਪੈਂਦੇ ਆ ਨਾਲ ਦੀ ਨਾਲ ਹੀ, ਤਾਂ ਫਿਰ ਮੇਰਾ ਸਮਾਨ ਸਾਰਾ ਰਾਤ ਨੂੰ ਇਕੱਠਾ ਕਰਕੇ ਰੱਖ ਲੈਂਦੀ ਹਾਂ। ਸੁਬਾਹ ਜਦੋਂ ਵੀ ਮੈਨੂੰ ਟਾਈਮ ਮਿਲਦਾ ਜੀ, ਮੈਂ ਉਦੋਂ ਸੂਟ ਸਟਿਚ ਕਰਨ ਲੱਗ ਜਾਂਦੀ ਹਾਂ, ਅਤੇ ਮੈਂ ਦਿਨ ਵਿੱਚ ਦੀ ਤਿੰਨ ਚਾਰ ਸੂਟ ਸਟਿਚ ਕਰ ਦਿੰਦੀ ਹਾਂ ਜੀ ਵਧੀਆ ਆਰਾਮਦਾਰੀ ਨਾਲ, ਅਤੇ ਆਰਾਮਦਾਰੀ ਨਾਲ ਹੀ ਮੈਂ ਸਟਿਚਿੰਗ ਵੀ ਕਰਦੀ ਹਾਂ। ਕੋਈ ਮੈਨੂੰ ਹਫੜਾ ਦਫੜੀ ਨਹੀਂ ਰਹਿੰਦੀ ਕਾਹਲੀ ਕਾਹਲੀ 'ਚ ਜੀ ਮੈਂ ਵੀ ਸੂਟ ਸਟਿਚ ਕਰਨੇ ਆ। ਆਰਾਮਦਾਰੀ ਨਾਲ ਮੈਂ ਸਾਰੇ ਸੂਟ ਸਟਿਚ ਕਰ ਦਿੰਦੀ ਹਾਂ, ਅਤੇ ਨਾਲ ਤਾਂ ਜੀ ਆਪਣੇ ਘਰ ਦੇ ਕੰਮ ਹੋ ਜਾਂਦੇ ਆ ਅਤੇ ਨਾਲੇ ਆਪਣਾ ਸੂਟਾਂ ਦੀ ਸਟਿਚਿੰਗ ਹੋ ਜਾਂਦੀ ਆ। ਅਤੇ ਬਾਕੀ ਰਾਤ ਨੂੰ ਬੱਚੇ ਜਦੋਂ ਕੋਲੇ ਬੈਠੇ ਹੁੰਦੇ ਆ ਨਾ, ਆਪਾਂ ਨੂੰ ਉਦੋਂ ਹੁੰਦਾ ਹੀ ਹੈ, ਚਲੋ ਮਾੜੀ ਮੋਟੀ ਬੱਚੇ ਵੀ ਹੈਲਪ ਕਰ ਦਿੰਦੇ ਆ ਰਾਤ ਨੂੰ ਮਾੜਾ ਮੋਟਾ ਆਪ ਨੂੰ ਸੂਟ ਸਾਟ ਜੇ ਕੋਈ ਸਹੀ ਸੂਈ ਕਰਾਉਣਾ ਹੁੰਦਾ, ਕਟਿੰਗ ਕਰਨ ਲੱਗੇ ਬੱਚੇ ਵੀ ਹੈਲਪ ਕਰ ਦਿੰਦੇ ਆ। ਦੁਪਹਿਰੇ ਤਾਂ ਬੱਚੇ ਵੀ ਆਪਣੇ ਆਪਣੇ ਕੰਮਾਂ ਧੰਦਿਆਂ ਵਿੱਚ ਬਿਜ਼ੀ ਹੁੰਦੇ ਆ, ਪੜ੍ਹਾਈ ਕਰਨ 'ਚ ਬਿਜ਼ੀ ਹੁੰਦੇ ਆ, ਅਤੇ ਥੋੜ੍ਹਾ ਮੋਟਾ ਬੱਚਿਆਂ ਨੂੰ ਖੇਡਣ ਦੀ ਵੀ ਇਜਾਜ਼ਤ ਹੋਣੀ ਚਾਹੀਦੀ, ਬੱਚੇ ਮਾੜਾ ਮੋਟਾ ਖੇਡਦੇ ਵੀ ਹੈਗੇ ਆ। ਅਤੇ ਸੋ ਫਰੈਂਡਸ, ਮੈਂ ਇਸੇ ਤਰ੍ਹਾਂ ਹੀ ਆਪਦੇ ਸੂਟਾਂ ਦੀ ਵੀ ਸਟਿਚਿੰਗ ਕਰਦੀ ਹਾਂ ਅਤੇ ਘਰ ਦਾ ਕੰਮ ਵੀ ਕਰਦੀ ਹਾਂ। ਅਗਰ ਤੁਸੀਂ ਵੀ ਰਾਤ ਨੂੰ ਆਪਦਾ ਸਾਰਾ ਕਟਿੰਗ ਦਾ ਕੰਮ ਸਮੇਟ ਕੇ ਰੱਖੋਗੇ ਤਾਂ ਸੁਬਾਹ ਤੁਹਾਨੂੰ ਕੋਈ ਦਿੱਕਤ ਨਹੀਂ ਹੋਣੀ ਸਟਿਚਿੰਗ ਕਰਨ ਲੱਗੇ। ਅਤੇ ਬਸ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਦਾ ਆਪਾਂ ਜੇ ਸਟਿਚਿੰਗ ਕਰਦੇ ਹੈਗੇ ਆ ਤਾਂ ਹਾਊਸ ਵਾਈਫਾਂ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖ ਕੇ ਅਗਰ ਆਪਾਂ ਸੂਟ ਦੀ ਸਟਿਚਿੰਗ ਅਤੇ ਕਟਿੰਗ ਕਰਾਂਗੇ, ਆਪਾਂ ਬਹੁਤ ਜ਼ਿਆਦਾ ਸੂਟ ਦਿਨ ਵਿੱਚ ਸਟਿਚ ਕਰ ਸਕਦੇ ਹਾਂ।
ਹਾਂਜੀ ਫਰੈਂਡਸ, ਦੇਖੋ ਮੈਂ ਕਿੰਨੀ ਈਜ਼ੀ ਤਰੀਕੇ ਨਾਲ ਪਲਾਜੋ ਵਿੱਚ ਇਲਾਸਟਿਕ ਪਾਈ ਹੈ। ਤੁਸੀਂ ਵੀ ਇਸ ਤਰ੍ਹਾਂ ਆਪਣੇ ਸ਼ਰਾਰੇ, ਗਰਾਰੇ, ਪਲਾਜੋ ਵਿੱਚ ਇਸ ਤਰੀਕੇ ਨਾਲ ਇਲਾਸਟਿਕ ਪਾ ਸਕਦੇ ਆ। ਬਹੁਤ ਹੀ ਸੌਖਾ ਤਰੀਕਾ ਹੈ ਇਲਾਸਟਿਕ ਪਾਉਣ ਦਾ। ਸਭ ਤੋਂ ਪਹਿਲਾਂ ਆਪਾਂ ਇਲਾਸਟਿਕ ਵਾਲੇ ਕੱਪੜਾ ਜਿਹੜਾ ਹੈਗਾ ਪਲਾਜੋ ਵਾਲਾ, ਉਹਨੂੰ ਸਿੰਗਲ ਟਾਂਕੇ ਨਾਲ ਟਾਂਕਾ ਲਾਵਾਂਗੇ ਜੀ। ਇਸ ਤੋਂ ਬਾਅਦ ਆਪਾਂ ਡਬਲ ਟਾਂਕਾ ਕਰਾਂਗੇ ਜਦੋਂ ਆਪਾਂ ਇਲਾਸਟਿਕ ਪਾਉਣੀ ਆ। ਠੀਕ ਹੈ ਜੀ। ਇਸ ਤਰ੍ਹਾਂ ਕਰਨ ਨਾਲ ਆਪਣੀ ਇਲਾਸਟਿਕ ਵਧੀਆ ਪੈਂਦੀ ਹੈ, ਇਲਾਸਟਿਕ 'ਚ ਕੋਈ ਵਲ ਨਹੀਂ ਪੈਂਦਾ ਅਤੇ ਸਾਰੇ ਪਾਸੇ ਚੁੰਟਾਂ ਆਪਣੀ ਬਰਾਬਰ ਆਉਣਗੀਆਂ। ਤੁਸੀਂ ਇਸ ਤਰੀਕੇ ਨਾਲ ਇਲਾਸਟਿਕ ਪਾਉਣਾ ਟਰਾਈ ਕਰ ਸਕਦੇ ਆ ਘਰੇ। ਅਤੇ ਬਾਕੀ ਫਰੈਂਡਸ, ਆਪਣੇ ਚੈਨਲ 'ਤੇ ਬਹੁਤ ਹੀ ਸੌਖੀ ਸੌਖੀਆਂ ਵੀਡੀਓ ਹੁੰਦੀਆਂ, ਸੌਖੇ ਸੌਖੇ ਤਰੀਕੇ ਨਾਲ ਤੁਸੀਂ ਸੂਟ ਦੀ ਕਟਿੰਗ ਕਿਸ ਤਰੀਕੇ ਨਾਲ ਕਰ ਸਕਦੇ ਆ, ਸਟਿਚਿੰਗ ਕਿਸ ਤਰੀਕੇ ਨਾਲ ਕਰ ਸਕਦੇ ਆ, ਬਾਂਹ ਦੀ ਕਾਟ ਕਿਸ ਤਰੀਕੇ ਨਾਲ ਪਾ ਸਕਦੇ ਆ, ਅਤੇ ਸਾਰੀਆਂ ਵੀਡੀਓ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਦੱਸੀਆਂ। ਅਤੇ ਜੇ ਤੁਹਾਨੂੰ ਮੇਰੀਆਂ ਥੋੜ੍ਹੀਆਂ ਮੋਟੀਆਂ ਵੀ ਵੀਡੀਓ ਚੰਗੀਆਂ ਲੱਗਦੀਆਂ ਫਰੈਂਡਸ, ਪਲੀਜ਼ ਵਧੀਆ ਵਧੀਆ ਕਮੈਂਟ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨੋਟੀਫਿਕੇਸ਼ਨ ਦਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਜੋ ਤੁਹਾਡੇ ਕੋਲ ਹਰ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਅਤੇ ਪਲੀਜ਼ ਮੈਨੂੰ ਸਪੋਰਟ ਕਰੋ ਅਤੇ ਤੁਹਾਡੇ ਸਪੋਰਟ ਨਾਲ ਹੀ ਫਰੈਂਡਸ ਮੈਂ ਹੋਰ ਵਧੀਆ ਵੀਡੀਓ ਬਣਾਉਂਗੀ, ਮੈਨੂੰ ਹੌਸਲਾ ਹੋਊਗਾ। ਅਤੇ ਬਾਕੀ ਫਰੈਂਡਸ, ਆਪਣਾ ਕਟਿੰਗ ਸਟਿਚਿੰਗ ਦਾ ਕੰਮ ਤਾਂ ਚੱਲੀ ਜਾਂਦਾ ਜੀ, ਬਸ ਇੱਕ ਇੰਨਾ ਵੀ ਤੁਹਾਨੂੰ ਆਪਾਂ ਸੌਖੀਆਂ ਸੌਖੀਆਂ ਵੀਡੀਓ ਦਿਖਾ ਕੇ ਅਤੇ ਤੁਹਾਨੂੰ ਵੀ ਸਟਿਚਿੰਗ ਦੇ ਕੁਛ ਕੁ ਸੌਖੇ ਸੌਖੇ ਫਾਰਮੂਲੇ ਦੱਸ ਸਕੀਏ। ਅਤੇ ਸੋ ਫਰੈਂਡਸ, ਇਲਾਸਟਿਕ ਆਪਾਂ ਪਾ ਲਈ ਹੈ ਜੀ ਸਾਰੇ ਹੁਣ ਪਲਾਜੋ 'ਚੋਂ। ਆਪਾਂ ਹੁਣ ਡਬਲ ਸੀਨ ਲਾਵਾਂਗੇ ਇਹਦੇ ਉੱਪਰ ਅਤੇ ਆਪਾਂ ਦੋਨਾਂ ਆਸਣਾਂ ਤੋਂ ਖਿੱਚ ਕੇ ਕੱਪੜਾ ਰੱਖਿਆ ਅਤੇ ਸਾਈਡਾਂ ਵਾਲੀਆਂ ਸਿਲਾਈਆਂ ਤੋਂ। ਇਹਦੇ ਨਾਲ ਕੀ ਹੋ ਗਿਆ, ਆਪਣੇ ਇਲਾਸਟਿਕ ਸਾਰੇ ਪਲਾਜੋ 'ਚ ਬਰਾਬਰ ਬਰਾਬਰ ਆਊਗੀ ਅਤੇ ਬਹੁਤ ਵਧੀਆ ਚੁੰਮਟਾ ਪੈਣੀ ਆ, ਕਿਸੇ ਅਦੜੀ ਦੁਗੜੀ ਇਲਾਸਟਿਕ ਨਹੀਂ ਕਿਸੇ ਪਾਸੇ ਵੀ, ਬਹੁਤ ਵਧੀਆ ਇਲਾਸਟਿਕ ਪਊਗੀ। ਤੁਸੀਂ ਵੀ ਇਸ ਤਰੀਕੇ ਨਾਲ ਪਲਾਜੋ 'ਚ ਆਪਣੇ ਇਲਾਸਟਿਕ ਪਾ ਸਕਦੇ ਆ। ਅਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਅਤੇ ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।